ਲੋਕੀ ਵੀ ਤਾਂ ਖੁਸ਼ ਹੋਣਗੇ ਜੇ ਮੇਅਰ ਕੁਝ ਕਰੇ। ਚੰਡੀਗੜ੍ਹ ਇੱਕ ਵੀ ਗਿਣਾ ਦਿਓ ਮੈਨੂੰ ਵੀ ਇਹ ਵਿਕਾਸ ਕੀਤਾ, ਅਸੀਂ ਦੱਸ ਦਿੰਦੇ ਹਾਂ ਤੁਹਾਨੂੰ ਵੀ ਇੱਥੇ ਹੋਇਆ ਹੀ ਨਹੀਂ ਜੀ ਵਿਕਾਸ। ਉਹ ਜਦੋਂ ਬਾਰਿਸ਼ ਆਉਂਦੀ ਹੈ, 3-3 ਫੁੱਟ ਪਾਣੀ ਖੜ ਜਾਂਦਾ, ਲੋਕੀ ਪਰੇਸ਼ਾਨ ਹੁੰਦੇ, ਸਕੂਟਰ ਬੰਦ ਹੋ ਜਾਂਦਾ, ਕਈਆਂ ਦੀਆਂ ਕਾਰਾਂ ਵੀ ਬੰਦ ਹੋ ਜਾਂਦੀਆਂ। ਉਹ ਵਿਕਾਸ ਨੂੰ ਦੇਖੋ ਵੀ ਸਿੱਧਾ ਆ ਕੇ ਦੇਖੋ, ਉੱਥੇ ਪਾਣੀ ਕਿੰਨਾ ਕਿੰਨਾ ਖੜਦਾ ਬਾਰਿਸ਼ ਆ ਕੇ, ਪਰੇਸ਼ਾਨੀ, ਲੋਕੀ ਥੱਲੇ ਨੂੰ ਨਿਕਲਣ ਲੱਗੇ ਡਰਦੇ ਵੀ ਆ ਵੀ ਪਤਾ ਕਦ ਗਿਰ ਜਾਣਾ। 3 ਦਿਨ ਹੋ ਗਏ ਮਨੀ ਮਾਜਰੇ ਪਾਣੀ ਦੀ ਬੜੀ ਪਰੇਸ਼ਾਨੀ ਆ ਰਹੀ ਹੈ, ਪਾਣੀ ਨਹੀਂ ਆ ਰਿਹਾ ਮਨੀ ਮਾਜਰੇ, ਕਿਤੇ ਪਾਈਪਲਾਈਨ ਪੱਟੀ ਹੋਈ ਹੈ, ਕਿਆ ਉਹ ਮੇਅਰ ਸਾਹਿਬ ਦੇਖਣਗੇ ਆ ਕੇ? ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਪਏ ਹੈ। ਤੁਸੀਂ ਪਾਰਕ 'ਚ ਵੜ ਜਾਓ, ਕੂੜੇ ਦੇ ਢੇਰ, ਬਾਹਰ ਗਲੀ 'ਚ ਜਾਓ, ਕੂੜੇ ਦੇ ਢੇਰ, ਮੇਨ ਰੋਡ।
ਪਾਰਕ ਦੀ ਗੱਲ ਕੀਤੀ ਜਾਵੇ, ਪਾਰਕ ਤਾਂ ਬੜਾ ਸੋਹਣਾ ਬਣਿਆ ਹੋਇਆ, ਸ਼ਿਵਾਲਿਕ ਪਾਰਕ ਇੱਥੇ ਮਨੀ ਮਾਜਰੇ ਚ।
ਤੁਸੀਂ ਜਾ ਕੇ ਦੇਖੋ ਨਾ ਕਿਆ ਹਾਲ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਗੱਲ ਕਰਾਂਗੇ ਚੰਡੀਗੜ੍ਹ ਦੀ। ਚੰਡੀਗੜ੍ਹ ਦੀ ਮੇਅਰ ਦੀਆਂ ਚੋਣਾਂ ਆ ਚੁੱਕੀਆਂ ਤੇ ਗੱਲ ਕਰਾਂਗੇ ਕਿ ਚੰਡੀਗੜ੍ਹ ਦੇ ਵਿੱਚ ਜਦੋਂ ਐਮਸੀ ਦੀਆਂ ਚੋਣਾਂ ਹੋਈ ਤੇ ਉਸ ਤੋਂ ਬਾਅਦ ਚੰਡੀਗੜ੍ਹ ਦਾ ਕਿੰਨਾ ਕੁ ਵਿਕਾਸ ਹੋਇਆ, ਕਿਉਂਕਿ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਹੈਗੇ ਮੇਅਰ ਇੱਥੇ ਆ ਚੁੱਕੇ ਹੈ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸੁਰਜੀਤ ਸਿੰਘ ਰਾਜਾ ਜੀ ਮੇਰੇ ਨਾਲ ਹੈਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਚੰਡੀਗੜ੍ਹ ਦੇ ਕਿਸ ਤਰੀਕੇ ਦੇ ਨਾਲ ਤੁਸੀਂ ਵਿਕਾਸ ਦੀ ਔਰ ਦੇਖਦੇ ਹੋ। ਸਰ, ਸਤਿ ਸ਼੍ਰੀ ਅਕਾਲ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੇ ਨਾਲ ਤੁਸੀਂ ਚੰਡੀਗੜ੍ਹ ਨੂੰ ਦੇਖਦੇ ਹੋ?
ਸਰ, ਇੱਦਾਂ ਹੈ, ਦੇਖੋ, ਮੇਅਰ ਦੇ ਇਲੈਕਸ਼ਨ ਦਾ ਆ ਰਹੇ ਆ, ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਮੇਅਰ ਦੇ ਲੋਕੀ ਵੀ ਤਾਂ ਖੁਸ਼ ਹੋਣਗੇ ਜੇ ਮੇਅਰ ਕੁਝ ਕਰੇ। ਮੇਅਰ ਪਹਿਲਾਂ ਵੀ ਤਿੰਨ ਮੇਅਰ ਰਹਿ ਚੁੱਕੇ ਨੇ, ਹੁਣ ਕੁਲਦੀਪ ਜੀ, ਪਿੱਛੇ ਸਰਬਜੀਤ ਜੀ, ਅਨੂਪ ਜੀ। ਮਤਲਬ ਚੰਡੀਗੜ੍ਹ ਵਿਕਾਸ ਤਾਂ ਕੋਈ ਹੋ ਨਹੀਂ ਨਾ ਰਿਹਾ ਜੀ। ਚੰਡੀਗੜ੍ਹ ਇੱਕ ਵੀ ਗਿਣਾ ਦਿਓ ਮੈਨੂੰ ਵੀ ਇਹ ਵਿਕਾਸ ਕੀਤਾ, ਅਸੀਂ ਦੱਸ ਦਿੰਦੇ ਹਾਂ ਤੁਹਾਨੂੰ ਵੀ ਇੱਥੇ ਹੋਇਆ ਹੀ ਨਹੀਂ ਜੀ ਵਿਕਾਸ। ਠੀਕ ਹੈ ਨਾ? ਮੇਅਰ ਦੀ ਚੋਣਾਂ ਵਾਸਤੇ ਤਾਂ ਵੱਡੀ ਲੜਾਈ ਫਾਈਟ ਕੀਤੀ ਜਾ ਰਹੀ ਇੱਕ ਦੂਜੇ ਨਾਲ, ਤੋੜ ਤੋੜ ਭੰਨ।
ਤੁਸੀਂ ਕਿੱਥੇ ਰਹਿੰਦੇ ਹੋ? ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਮਨੀ ਮਾਜਰੇ ਰਹਿੰਦੇ ਜੀ, ਚੰਡੀਗੜ੍ਹ।
ਮਨੀ ਮਾਜਰੇ ਦੀ ਵਿਕਾਸ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਵਿਕਾਸ ਹੋਇਆ ਮਨੀ ਮਾਜਰੇ ਦੇ ਵਿੱਚ?
ਮਨੀ ਮਾਜਰੇ ਕੋਈ ਵਿਕਾਸ ਨਹੀਂ ਹੋਇਆ ਜੀ।
ਮਨੀ ਮਾਜਰੇ ਸੈਕਟਰ 13 ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂ, ਕੋਈ ਵਿਕਾਸ ਨਹੀਂ ਹੋਇਆ। ਤੁਸੀਂ ਆ ਕੇ ਦੇਖ ਲਓ, ਆਪ ਦੇਖ ਲਓ, ਜਾ ਕੇ ਦੇਖੋ ਸੜਕਾਂ ਟੁੱਟੀਆਂ।
ਤੁਸੀਂ ਗੱਲ ਕਰ ਰਹੇ ਹੋ ਵਿਕਾਸ ਨਹੀਂ ਹੋਇਆ, ਜਿਹੜਾ ਇਹਨਾਂ ਦਾ ਵਿਕਾਸ ਹੋਇਆ ਉੱਥੇ 24x7 ਦਾ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਉੱਥੇ ਉਦਘਾਟਨ ਕਰਕੇ ਗਏ ਸੀਗਾ, ਉਹ ਅੰਡਰ ਬ੍ਰਿਜ ਪਾਸ ਬਣ ਗਿਆ ਜਿੱਥੇ ਇੰਨੀ ਜ਼ਿਆਦਾ ਪਬਲਿਕ ਆਉਂਦੀ ਸੀਗੀ, ਜਾਮ ਲੱਗਦਾ ਸੀਗਾ। ਇਹਨਾਂ ਦਾ ਵਿਕਾਸ ਕੀਤਾ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਵਿਕਾਸ ਨਹੀਂ ਹੋਇਆ?
ਸਰ, ਉਹ ਬਣਿਆ ਨਹੀਂ ਬਣਿਆ ਕੋਈ ਫਾਇਦਾ ਨਹੀਂ ਉਹਦਾ। ਉਹ ਜਦੋਂ ਬਾਰਿਸ਼ ਆਉਂਦੀ ਹੈ, 3-3 ਫੁੱਟ ਪਾਣੀ ਖੜ ਜਾਂਦਾ, ਲੋਕੀ ਪਰੇਸ਼ਾਨ ਹੁੰਦੇ, ਸਕੂਟਰ ਬੰਦ ਹੋ ਜਾਂਦਾ, ਕਈਆਂ ਦੀਆਂ ਕਾਰਾਂ ਵੀ ਬੰਦ ਹੋ ਜਾਂਦੀਆਂ, ਲੋਕੀ ਪਰੇਸ਼ਾਨ ਹੈ ਉਸ ਨੂੰ ਦੇਖ ਕੇ। ਛੱਤ 'ਚ ਤਰੇੜ ਆ ਗਈ, ਉਹ ਕਿਸੇ ਟਾਈਮ ਵੀ ਗਿਰ ਸਕਦਾ, ਉਹ ਕੋਈ ਪਤਾ ਥੋੜੀ ਉਸਕਾ ਕੋਈ। ਇਹ ਕੋਈ ਵਿਕਾਸ ਥੋੜੀ ਹੈ ਜੀ। ਕਦੇ ਦੇਖਿਆ ਮੇਅਰ ਨੇ ਆ ਕੇ? ਤਿੰਨ ਮੇਅਰ ਆ ਚੁੱਕੇ ਆ, ਚਾਰ, ਕਿੰਨੀ ਜਦੋਂ ਦਾ ਬਣਿਆ ਕਿੰਨੇ ਮੇਅਰ ਆ ਚੁੱਕੇ ਨੇ, ਉਹ ਕਿਸੇ ਨੇ ਦੇਖਿਆ ਆ ਕੇ? ਦੇਖੋ ਨਾ, 3-3 4-4 ਫੁੱਟ ਪਾਣੀ ਖੜ ਜਾਂਦਾ ਥੱਲੇ ਆ ਕੇ, ਲੋਕੀ ਪਰੇਸ਼ਾਨ ਹੁੰਦੇ ਆ। ਤੁਸੀਂ ਨਹੀਂ ਵਿਕਾਸ ਕਰੇ ਜੀ।
ਨਹੀਂ, ਪ੍ਰਸ਼ਾਸਨ ਤਾਂ ਕਹਿੰਦਾ ਹੈ ਕਿ ਆਪਾਂ ਤਾਂ ਬਣਾਇਆ ਸੀਗਾ ਇਹ ਕਿਉਂਕਿ ਲੋਕ ਆ ਜਾ ਸਕਣ ਆਸਾਨੀ ਨਾਲ, ਕਿਉਂਕਿ ਪਹਿਲਾਂ ਉੱਥੇ ਜਾਮ ਲੱਗਦਾ ਸੀਗਾ। ਵਿਕਾਸ ਤਾਂ ਹੋਇਆ ਕਿਤੇ ਨਾ ਕਿਤੇ, ਸਮਝਦੇ ਹੋ ਤੁਸੀਂ?
ਮੈਂ ਕਹਿੰਦਾ ਵੀ ਵਿਕਾਸ ਹੋਇਆ, ਉਹ ਵਿਕਾਸ ਨੂੰ ਦੇਖੋ ਵੀ ਸਿੱਧਾ ਆ ਕੇ ਦੇਖੋ, ਉੱਥੇ ਪਾਣੀ ਕਿੰਨਾ ਕਿੰਨਾ ਖੜਦਾ ਬਾਰਿਸ਼ ਆ ਕੇ, ਪਰੇਸ਼ਾਨੀ, ਲੋਕੀ ਥੱਲੇ ਨੂੰ ਨਿਕਲਣ ਲੱਗੇ ਡਰਦੇ ਵੀ ਆ ਵੀ ਪਤਾ ਕਦ ਗਿਰ ਜਾਣਾ। ਉਹ ਦੇਖੋ ਨਾ, ਤਰੇਲਾਂ ਦੋਨੋਂ ਪਾਸੋਂ ਆ ਰੱਖੀਆਂ ਹੁੰਦੀਆਂ। ਤੁਸੀਂ ਜਾ ਕੇ ਦੇਖੋ ਸਰ, ਕੈਮਰਾ ਮਾਰੋ ਤੇ ਤੁਹਾਨੂੰ ਪਤਾ ਲੱਗ ਜਾਏਗਾ। ਇਹ ਵਿਕਾਸ ਥੋੜੀ, ਵਿਕਾਸ ਤਾਂ ਲੋਕਾਂ ਦਾ ਤਾਂ ਹੋਵੇ, ਬੰਦਾ ਆਵੇ ਮੇਅਰ, ਬਈ ਇਹ ਕੰਮ ਨਹੀਂ ਹੋਇਆ, ਬਈ ਇੱਥੇ ਪ੍ਰੋਬਲਮ ਆ ਰਹੀ, ਇੰਨਾ ਪਾਣੀ ਹੈ, ਇਹਨੂੰ ਕੱਢੋ ਯਾਰ, ਨਿਕਾਸੀ ਕਰੋ ਇਹਦੀ, ਕਿੱਦਾਂ ਪਬਲਿਕ ਪਰੇਸ਼ਾਨ ਹੋ ਰਹੀ ਹੈ। ਤੁਸੀਂ ਬਾਰਿਸ਼ 'ਚ ਜਾ ਕੇ ਦੇਖੋ ਕਿੰਨੀ ਪਰੇਸ਼ਾਨੀ ਹੋ ਰਹੀ।
ਚਲੋ ਤੁਹਾਡੇ ਇਲਾਕੇ ਦੀ ਗੱਲ ਕਰਦੇ, ਹੋਰ ਕੀ ਵਿਕਾਸ ਹੋਇਆ ਤੁਹਾਡੇ ਇਲਾਕੇ 'ਚ ਜਿਹੜਾ ਨਹੀਂ ਹੋਇਆ, ਉਹ ਦੱਸੋ।
ਸਾਡੇ ਇਲਾਕੇ 'ਚ ਦੱਸੋ, ਵਿਕਾਸ ਤਾਂ ਕੋਈ ਨਹੀਂ ਹੋਇਆ ਜੀ। ਦੱਸ ਦੇਣ ਆ ਕੇ, ਸਾਡੇ ਸਾਹਮਣੇ ਬੈਠ ਜਾਣ, ਬਹਿਸ ਕਰ ਲੈਣ, ਦੱਸ ਦੇਣ ਵੀ ਇਹਨਾਂ ਨੇ ਇਹ ਵਿਕਾਸ ਕੀਤਾ, ਅਸੀਂ ਦੱਸ ਦੋਗੇ ਦੱਸ ਭਰਾ ਕਿਹੜਾ ਵਿਕਾਸ ਕੀਤਾ। ਮਨੀ ਮਾਜਰੇ ਸੜਕਾਂ ਦੇਖੋ ਕਿੰਨਾ ਬੁਰਾ ਹਾਲ ਹੈ। ਪਿੱਛੇ ਅਮਿਤ ਸ਼ਾਹ ਜੀ ਆਏ ਸੀ, ਜਿਹੜੇ ਰੋਡ ਨੂੰ ਆਉਣਾ ਉਹ ਰੋਡ ਠੀਕ ਕਰਦੇ ਆ, ਬਾਕੀ ਸਾਰੇ ਬੁਰਾ ਹਾਲ ਹੋਇਆ ਵਾ। ਤੁਸੀਂ ਸ਼ੁਰੂ ਹੋ ਜਾਓ, ਅੰਡਰਬ੍ਰਿਜ ਤੋਂ ਸ਼ੁਰੂ ਹੋ ਜਾਓ, ਤੁਸੀਂ ਦੇਖੋ ਥਾਣੇ ਦੇ ਚੌਂਕ ਤੱਕ ਕਿੰਨਾ ਬੁਰਾ ਹਾਲ ਹੈ। ਉਹ ਤੋਂ ਅੱਗੇ ਇਹਨਾਂ ਨੇ ਠੀਕ ਕਰਤਾ, ਉੱਥੋਂ ਆਉਣਾ ਸੀ ਐਂਟਰੀ ਸੀ।
ਜਿਹੜਾ ਅਮਿਤ ਸ਼ਾਹ ਜੀ ਜਦੋਂ ਆਏ ਸੀਗੇ, ਪਾਣੀ ਦਾ ਉਦਘਾਟਨ ਕੀਤਾ ਸੀਗਾ ਉਹਨਾਂ ਨੇ, 24/7 ਪਾਣੀ, ਠੀਕ ਹੈ, 24 ਘੰਟੇ ਸਪਲਾਈ, 24 ਘੰਟੇ ਪਾਣੀ ਮਿਲ ਰਿਹਾ ਮਨੀ ਮਾਜਰੇ ਨੂੰ?
ਸਰ, 24 ਘੰਟੇ ਤੋਂ ਪਬਲਿਕ ਖੁਸ਼ ਨਹੀਂ ਹੈ। ਪਬਲਿਕ ਉਹੀ ਪੁਰਾਣੇ ਨੂੰ ਖੁਸ਼ ਹੈ, 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ। ਹੁਣ ਪਿੱਛੇ 24 ਘੰਟੇ ਪਾਣੀ ਨੇ ਸਰਵਿਸ ਕੀਤੀ ਹੈ, ਜ਼ਮੀਨਾਂ ਦੀ ਮੋਟਰਾਂ ਖਰਾਬ ਹੋ ਗਈ, ਫਲਾਣਾ ਖਰਾਬ ਹੋ ਗਿਆ, ਲੋਕੀ 4-5 ਦਿਨ ਇੰਨੇ ਪਰੇਸ਼ਾਨ ਹੋਏ, ਟੈਂਕਰ ਮੰਗਾ ਮੰਗਾ ਕੇ ਉਹ ਲੋਕੀ, ਅਸੀਂ ਲੋਕ ਪਬਲਿਕ ਦੇ ਵਿੱਚ ਗਏ, ਪੁੱਛਿਆ ਉਹਨਾਂ ਨੂੰ, ਭਾਈ ਤੁਸੀਂ 2 ਘੰਟੇ ਵਾਸਤੇ ਖੁਸ਼ ਹੈ ਕਿ 24 ਘੰਟੇ? ਉਹ ਕਹਿੰਦੇ ਸਾਨੂੰ 2 ਘੰਟੇ ਚਾਹੀਦਾ ਪਾਣੀ। ਹੁਣ ਤੁਸੀਂ ਕਹਿ ਰਹੇ ਨਾ 24 ਘੰਟੇ ਜੀ, ਪਰਸੋਂ ਤੋਂ 3 ਦਿਨ ਹੋ ਗਏ ਮਨੀ ਮਾਜਰੇ ਪਾਣੀ ਦੀ ਬੜੀ ਪਰੇਸ਼ਾਨੀ ਆ ਰਹੀ ਹੈ, ਪਾਣੀ ਨਹੀਂ ਆ ਰਿਹਾ ਮਨੀ ਮਾਜਰੇ, ਕਿਤੇ ਪਾਈਪਲਾਈਨ ਪਟੀ ਹੋਈ ਹੈ। ਕਿਆ ਉਹ ਮੇਅਰ ਸਾਹਿਬ ਦੇਖਣਗੇ ਆ ਕੇ? ਕੁਲਦੀਪ ਜੀ ਦੇਖਦੇ ਆ ਕੇ ਵੀ ਕਿਆ ਹੋ ਰਿਹਾ ਮਨੀ ਮਾਜਰੇ ਨੂੰ? ਮੇਅਰ ਦਾ ਫਾਇਦਾ ਤਾਂ ਇਹ ਹੁੰਦਾ ਵੀ ਇੱਕ ਬੰਦਾ ਆ ਕੇ ਦੇਖੇ ਵੀ ਇੱਥੇ ਕੰਮ ਹੋ ਰਿਹਾ, ਇਹ ਹੋ ਰਿਹਾ। ਕੰਮ ਤਾਂ ਕੋਈ ਹੋ ਰਿਹਾ ਨਹੀਂ, 2-3 ਦਿਨ ਤੋਂ ਪਾਣੀ ਨਹੀਂ ਆਇਆ, ਲੋਕੀ ਪਰੇਸ਼ਾਨ ਹੋ ਰਹੇ ਆ। ਸਾਨੂੰ ਫੋਨ ਕਰਦੇ ਆ ਜੀ ਪਤਾ ਕਰੋ ਕਦੋਂ ਪਾਣੀ ਆਣਾ। ਮੈਂ ਡਿਪਾਰਟਮੈਂਟ ਫੋਨ ਕੀਤਾ, ਉਹ ਕਹਿੰਦੇ ਜੀ ਪਾਈਪਲਾਈਨ ਫਟੀ ਹੋਈ ਹੈ।
ਚੰਡੀਗੜ੍ਹ ਨੂੰ ਬੜਾ ਸੋਹਣਾ ਕਿਹਾ ਜਾਂਦਾ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਅਲੱਗ ਛਾਪ ਛੱਡਦਾ ਚੰਡੀਗੜ੍ਹ ਆਪਣੀ। ਵਿਕਾਸ ਤਾਂ ਪ੍ਰਸ਼ਾਸਨ ਵੀ ਲਗਾਤਾਰ ਕਹਿੰਦਾ ਕਿ ਵਿਕਾਸ ਤਾਂ ਬਹੁਤ ਹੋ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ।
ਇਹ ਵਿਕਾਸ ਮਤ ਦੱਸੋ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਪਏ ਹੈ। ਤੁਸੀਂ ਪਾਰਕ 'ਚ ਵੜ ਜਾਓ, ਕੂੜੇ ਦਾ ਢੇਰ, ਬਾਹਰ ਗਲੀ 'ਚ ਜਾਓ, ਕੂੜੇ ਦਾ ਢੇਰ, ਮੇਨ ਰੋਡ।
ਪਾਰਕ ਦੀ ਗੱਲ ਕੀਤੀ ਜਾਵੇ, ਪਾਰਕ ਤਾਂ ਬੜਾ ਸੋਹਣਾ ਬਣਿਆ ਹੋਇਆ, ਸ਼ਿਵਾਲਿਕ ਪਾਰਕ ਇੱਥੇ ਮਨੀ ਮਾਜਰੇ 'ਚ।
ਤੁਸੀਂ ਜਾ ਕੇ ਦੇਖੋ ਨਾ ਕਿਆ ਹਾਲ ਹੈ ਜੀ। ਉੱਥੇ ਸ਼ਰਾਬੀ ਦਾਰੂ ਪੀ ਪੀ ਕੇ ਲੋਕੀ, ਪੱਤਾ ਨਹੀਂ ਇਕੱਠਾ ਹੁੰਦਾ ਉੱਥੇ, ਮਤਲਬ ਗੰਦ ਪਾਣੀ ਆ ਜੇ ਉੱਥੇ ਪਾਣੀ ਖੜ ਜਾਂਦਾ, ਲੋਕੀ ਤੁਰਨ ਤੋਂ ਵੀ ਪਰੇਸ਼ਾਨ ਹੋ ਜਾਂਦੇ ਆ। ਪਾਰਕ ਜਾ ਕੇ ਦੇਖੋ ਤੁਸੀਂ ਕੀ ਹਾਲ ਹੈ। ਪਾਰਕ ਬਣਾ ਤੇ ਆ, ਬੜਾ ਸੋਹਣਾ ਬਣਿਆ ਪਾਰਕ, ਪ੍ਰਤੀ ਮੇਨਟੇਨੈਂਸ ਤਾਂ ਕਰੋ ਨਾ ਉਹਦੀ, ਕੀ ਹਾਲ ਹੈ ਦੇਖੋ ਜਾ ਕੇ ਤੁਸੀਂ।
ਚੰਡੀਗੜ੍ਹ ਨੂੰ ਕਿਸ ਤਰੀਕੇ ਚੰਡੀਗੜ੍ਹ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਕਦੇ ਮੇਅਰ ਦੇਖਿਆ ਹੀ ਨਹੀਂ ਆ ਕੇ। ਚੰਡੀਗੜ੍ਹ ਸਰ, ਚੰਡੀਗੜ੍ਹ ਬਹੁਤ ਵਧੀਆ ਸ਼ਹਿਰ ਹੈ ਸਾਡਾ, ਬਹੁਤ ਅੱਛਾ ਸ਼ਹਿਰ ਹੈ, ਸਮਾਰਟ ਸਿਟੀ ਹੈ। ਕਹਿਣ ਦਾ ਮਤਲਬ ਹੈ ਵੀ ਇਹ ਦੇਖੋ, ਜੇ ਮੇਅਰ ਬਣਦਾ ਤਾਂ ਉਹ ਸਮਾਰਟ ਸਿਟੀ ਨੂੰ ਦੇਖੇ ਵੀ, ਆਪਾਂ ਸਮਾਰਟ ਸਿਟੀ ਬਣਾ ਰਹੇ ਹਾਂ ਤਾਂ ਇਹਨੂੰ ਦੇਖੇ ਵੀ। ਕੋਈ ਪਾਰਟੀ ਦਾ ਮੇਅਰ ਆ ਜੇ, ਪਹਿਲਾਂ ਚੰਡੀਗੜ੍ਹ ਨੂੰ ਦੇਖੇ। ਕੰਮ ਕੀ ਹੁੰਦਾ, ਛੋਟੇ ਛੋਟੇ ਹੁੰਦੇ ਆ ਕੰਮ, ਹਨਾ। ਹੁਣ ਦੇਖੋ ਬਹੁਤ ਕੁਝ ਹੈਗਾ ਚੰਡੀਗੜ੍ਹ 'ਚ ਜਿਹੜਾ ਕੋਈ ਹੋ ਹੀ ਨਹੀਂ ਰਿਹਾ, ਕਈ ਜਗ੍ਹਾ ਹੋ ਵੀ ਰਿਹਾ, ਹੋ ਵੀ ਨਹੀਂ ਰਿਹਾ।
ਤੇ ਉਹ ਮੇਅਰ ਨੇ ਤਾਂ ਆਪਣੀ ਇੱਕ ਠੱਪਾ ਲੱਗ ਜਾਂਦਾ ਵੀ ਮੇਅਰ ਬਣ ਗਿਆ, ਹੋ ਗਿਆ ਕੰਮ ਖਤਮ ਸਾਡਾ ਤਾਂ ਜੀ। ਲੋਕੀ ਤਾਂ ਕੰਮ ਚਾਹੁੰਦੇ ਨੇ ਜੀ ਵੀ ਇਸ ਬੰਦਾ ਇਹ ਮੇਅਰ ਆਇਆ ਸੀ, ਇਸ ਪਾਰਟੀ ਦਾ ਮੇਅਰ ਆਇਆ ਤਾਂ ਇਸਨੇ ਇਹ ਕੰਮ ਕੀਤਾ ਤੇ ਉਹ ਸਾਨੂੰ ਅੱਛਾ ਲੱਗਿਆ ਯਾਰ, ਇਸ ਨੂੰ ਜਿਤਾਓ, ਇਹਨੂੰ ਮੇਅਰ ਬਣਾਓ, ਦੁਬਾਰਾ ਵੀ ਬਣਾਓ ਇਹਨੂੰ, ਇਹ ਬੰਦਾ ਦੁਬਾਰਾ ਆਉਣਾ ਚਾਹੀਦਾ। ਪਰ ਇਹ ਤਾਂ ਆਪਣਾ ਕੰਮ ਕਰਕੇ ਸੀਟ ਇੱਕ ਸਾਲ ਦੀ ਸੀਟ ਦੀ ਹੁੰਦੀ ਹੈ, ਉਹ ਕਰਕੇ ਆਪਣਾ ਟਾਈਮ ਪੂਰਾ ਲੰਘ ਜਾਂਦੇ ਆ। ਪਬਲਿਕ ਆਪਣਾ ਜਿੱਥੇ ਮਰਜ਼ੀ ਜਾਵੇ, ਪਬਲਿਕ ਤੋਂ ਕੁਝ ਨਹੀਂ ਲੈਣਾ।
ਜਿਹੜਾ ਮੇਅਰ ਹੈ, ਆਮ ਐਮਸੀਆਂ ਚੋਂ, ਮਤਲਬ ਕਾਉਂਸਲਰ ਜਿਹੜੇ ਹੈਗੇ ਉਹਨਾਂ ਚੋਂ ਹੀ ਬਣਦਾ ਹੈ ਇੱਕ ਮੇਅਰ, ਤਾਂ ਸਾਰੇ ਕਾਉਂਸਲਰਸ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਸਰ, ਮੈਂ ਤਾਂ ਸਾਰੇ ਕਾਉਂਸਲਰ ਨੂੰ ਇਹੀ ਕਹਾਂਗਾ, ਜਿਹੜੀ ਵੀ ਪਾਰਟੀ ਐਮਸੀ ਜਿੱਤੇ ਹੋਏ ਆ, ਮੈਂ ਤਾਂ ਹੱਥ ਬੰਨ੍ਹ ਕੇ ਇਹੀ ਕਹਾਂਗਾ ਵੀ ਸਾਨੂੰ ਇੱਕ ਇਹੋ ਜਿਹਾ ਦਿੱਤਾ ਜਾਵੇ ਮੇਅਰ ਵੀ ਜਿਹੜਾ ਬਹੁਤ ਹੀ ਅੱਛਾ ਚੰਡੀਗੜ੍ਹ ਦਾ ਕੰਮ ਕਰੇ ਤੇ ਆਪਣਾ ਸ਼ਹਿਰ ਸਮਝ ਕੇ ਕੰਮ ਕਰੇ। ਐ ਨਹੀਂ ਹੈ ਵੀ ਮੈਂ ਮੇਅਰ ਬਣ ਗਿਆ ਤੇ ਗੱਡੀ ਆਈ ਥੱਲੇ ਦੋ ਗੰਨ ਮੈਂ ਲਿੱਤੇ, ਉੱਧਰ ਗਏ, ਇੱਧਰ ਗਏ, ਉੱਥੇ ਗਿਆ, ਇੱਥੇ ਗਿਆ, ਪਰ ਲੋਕਾਂ ਦੇ ਵਿੱਚ ਜਾਵੇ, ਕੰਮ ਕਰੇ, ਲੋਕਾਂ ਨੂੰ ਸਮਝੇ, ਮਿਲੇ, ਟਾਈਮ ਟੂ ਟਾਈਮ ਮਿਲੇ ਤੇ ਕੰਮ ਕਰਕੇ ਦੱਸੇ ਵੀ ਇਸ ਬੰਦੇ ਨੇ, ਅਸੀਂ ਵੀ ਖੁਸ਼ ਹੋਵਾਂਗੇ, ਭਾਈ ਇਹ ਬੰਦੇ ਨੇ ਮੇਅਰ ਬਣਿਆ ਸੀ, ਇਹਨੂੰ ਯਾਰ ਵੋਟ ਪਾਓ, ਇਹਨੇ ਕੰਮ ਕੀਤੇ ਆ ਚੰਡੀਗੜ੍ਹ ਦੇ। ਅਸੀਂ ਤਾਂ ਇੰਨੀ ਅਪੀਲ ਕਰਾਂਗੇ ਸਾਰੇ ਐਮਸੀ ਨੂੰ ਵੀ ਕੋਈ ਵਧੀਆ ਜਿਹਾ ਮੇਅਰ ਬਣਾਓ ਤੇ ਜੋ ਕਿ ਚੰਡੀਗੜ੍ਹ ਦਾ ਵਿਕਾਸ ਕਰ ਸਕੇ, ਸਮਾਰਟ ਸਿਟੀ ਕਹਿਣ ਜੋਗੇ ਹੋਈਏ ਅਸੀਂ, ਮਤਲਬ ਅਸੀਂ ਪਰੇਸ਼ਾਨ ਨਾ ਹੋਈਏ।
ਰਾਜ ਜੀ, ਤੁਹਾਡੇ ਹਿਸਾਬ ਨਾਲ ਕਿਸ ਤਰੀਕੇ ਦਾ ਮੇਅਰ ਜਿਹੜਾ ਹੈਗਾ ਹੋਣਾ ਚਾਹੀਦਾ ਹੈਗਾ, ਕੀ ਕਹਿਣਾ ਚਾਹੋਗੇ ਇਸ ਦੇ ਉੱਤੇ, ਤੁਹਾਡਾ ਕੀ ਵਿਚਾਰ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ, ਸਾਨੂੰ ਮੇਅਰ ਬਹੁਤ ਹੀ ਅੱਛਾ ਮੇਅਰ ਚਾਹੀਦਾ ਸ਼ਹਿਰ ਵਾਸਤੇ ਔਰ ਮੇਅਰ ਵੀ ਐਸਾ ਚਾਹੀਦਾ ਹੈ ਵੀ ਜੋ ਆਮ ਪਬਲਿਕ ਨੂੰ ਔਰ ਸ਼ਹਿਰ ਨੂੰ ਆਪਣਾ ਸਮਝ ਕੇ ਕੰਮ ਕਰੇ। ਔਰ ਮੇਅਰ ਘੱਟ ਤੇ ਘੱਟ ਇੱਕ ਸਾਲ ਵਾਸਤੇ ਨਹੀਂ ਚਾਹੀਦਾ, 5 ਸਾਲ ਵਾਸਤੇ ਚਾਹੀਦਾ। ਸਾਡੇ ਗੁਆਂਢੀ ਸੂਬੇ ਹਰਿਆਣੇ 'ਚ ਆਮ ਪਬਲਿਕ ਚੁਣ ਕੇ ਮੇਅਰ ਬਣਾਉਂਦੀ ਹੈ 5 ਸਾਲ ਵਾਸਤੇ। ਸਾਡੇ ਇੱਥੇ ਕਿਆ ਹੁੰਦਾ, ਚੰਡੀਗੜ੍ਹ 'ਚ ਇੱਕ ਸਾਲ ਵਾਸਤੇ ਮੇਅਰ ਬਣਾਉਂਦੇ ਆ, 4-5 ਮਹੀਨੇ ਤਾਂ ਵੈਸੇ ਹੀ ਸਮਝਣ ਨੂੰ ਲੱਗ ਜਾਂਦਾ ਲੋਕਾਂ ਨੂੰ, ਤੇ ਉਹਦੇ ਕੋਲ 2-3 ਮਹੀਨੇ ਬਚਦੇ ਆ, ਉਹ ਵਿਚਾਰੇ ਕੋਲ ਕੰਮ ਹੀ ਨਹੀਂ ਹੁੰਦਾ। ਉਹ ਕੰਮ ਵੀ ਕੀ ਸਮਝੇ ਲੋਕਾਂ ਦਾ, ਜੋ ਉਹਨੇ ਜਿੰਨੇ ਨੂੰ ਲੋਕੀ ਦੱਸਦੇ ਆ ਕੰਮ, ਸਾਡੇ ਇਹ ਸ਼ਹਿਰ ਕੰਮ ਹੈ, ਸਾਡੇ ਇਹ ਵਾਰਡ 'ਚ ਕੰਮ ਹੈ, ਸਾਡੇ ਇਹ ਵਾਰਡ 'ਚ ਕੰਮ ਹੈ।
ਚੰਡੀਗੜ੍ਹ ਯੂਟੀ ਇੱਕ ਸਾਲ ਵਾਸਤੇ ਬਣਦਾ ਹੈ ਮੇਅਰ ਚੰਡੀਗੜ੍ਹ ਯੂਟੀ, ਇਹਨੂੰ ਤੁਸੀਂ ਕੀ ਸਮਝਦੇ ਹੋ ਕਿ ਠੀਕ
ਨਹੀਂ, ਮੈਂ ਇਹ ਸਮਝਦਾ ਹੀ ਨਹੀਂ ਵੀ ਇੱਕ ਸਾਲ ਵਾਸਤੇ ਮੇਅਰ ਬਣਾਇਆ ਜਾਵੇ, ਮੇਅਰ 5 ਸਾਲ ਵਾਸਤੇ ਬਣਾਇਆ ਜਾਵੇ ਕਿ ਇਹ ਇੱਕ ਆਮ ਪਬਲਿਕ ਵਾਸਤੇ ਵੀ ਫਾਇਦਾ ਹੋ ਜਾਏਗਾ ਤੇ ਸਰਕਾਰਾਂ ਨੂੰ ਵੀ ਫਾਇਦਾ ਹੋ ਜਾਏਗਾ ਤੇ ਆਮ ਜਨਤਾ ਹੀ ਚੁਣ ਕੇ ਦੇਵੇ ਵੀ ਸਾਡਾ ਤਾਂ ਮੇਅਰ ਇਹ ਹੈ, ਅਸੀਂ VOTING ਕਰਾਂਗੇ।
5 ਸਾਲ।
ਅਸੀਂ ਹਰਿਆਣੇ 'ਚ ਹੁੰਦਾ ਜੀ ਇਦਾਂ, ਸਾਡੇ ਨਾਲ ਸੂਬੇ ਹੁੰਦਾ ਹੈ, ਚੰਡੀਗੜ੍ਹ ਦੇ ਨਾਲ ਸੂਬਾ ਹੈਗਾ ਹਰਿਆਣੇ 'ਚ, ਉੱਥੇ 5 ਸਾਲ ਬਾਅਦ ਚੁਣਿਆ ਜਾਂਦਾ ਹੈ ਤੇ ਉੱਥੇ ਆਮ ਪਬਲਿਕ ਵੋਟ ਕਰਦੀ ਹੈ। ਸਾਡੇ ਇੱਥੇ ਕਿਆ ਹੁੰਦਾ ਹੈ, ਮੇਅਰ ਦੀ ਲੜਾਈ ਹੋ ਜਾਂਦੀ ਹੈ, ਲੜਾਈ ਹੋਣ ਤੋਂ ਬਾਅਦ ਮਤਲਬ ਸਾਲ ਦਾ ਟਾਈਮ ਮਿਲਦਾ ਉਹਨੂੰ, 12 ਮਹੀਨੇ ਮਿਲਦੇ ਆ, 4-5 ਮਹੀਨੇ ਉਹਨੂੰ ਸਮਝਣ ਨੂੰ ਲੱਗ ਜਾਂਦੇ ਆ, ਜਿਹਨੇ ਉਹ ਕੰਮ ਸ਼ੁਰੂ ਹੁੰਦਾ ਐਨੇ ਨੂੰ ਅਗਲੇ ਇਲੈਕਸ਼ਨ ਦੀ ਤਿਆਰੀ ਹੋ ਜਾਂਦੀ ਹੈ, ਫਿਰ ਉਹਦੀ ਦੌੜ ਭੱਜ ਰਹਿੰਦੀ ਹੈ ਵੀ ਉਹ ਨਾ ਬਣ ਜੇ, ਇਹ ਬਣ ਜੇ, ਉਹ ਬਣ ਜੇ। ਪਰ ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਸਰਕਾਰਾਂ ਨੂੰ ਵੀ ਇਹ ਬੇਨਤੀ ਹੈ ਵੀ 5 ਸਾਲ ਵਾਸਤੇ ਸਾਡਾ ਮੇਅਰ ਇੱਕ ਚੁਣਿਆ ਜਾਵੇ, ਜੋ ਕਿ ਚੰਡੀਗੜ੍ਹ ਦਾ ਵਿਕਾਸ ਹੋਵੇ ਤੇ ਸਮਾਰਟ ਸਿਟੀ ਅਸੀਂ ਕਹਿਣ ਜੋਗੇ ਹੋ ਜਾਈਏ। ਸਾਡਾ ਤਾਂ ਇਹ ਬੇਨਤੀ ਹੈ ਜੀ।
ਸਾਲ ਵਾਸਤੇ ਮੇਅਰ ਨਹੀਂ ਹੋਣਾ ਚਾਹੀਦਾ, 5 ਸਾਲ ਵਾਸਤੇ ਹੋਣਾ ਚਾਹੀਦਾ ਹੈ।
ਨਹੀਂ ਹੋਣਾ ਚਾਹੀਦਾ ਜੀ। ਨਹੀਂ ਸਮਝ ਨਹੀਂ ਲੱਗਦਾ ਜੀ, ਸਾਲ 'ਚ ਕੁਝ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ।
ਪਤਾ ਹੀ ਨਹੀਂ ਲੱਗਦਾ।
ਹਨਾ, ਆਪਣੇ ਪਰਿਵਾਰ ਦਾ ਨਹੀਂ ਪਤਾ ਲੱਗਦਾ ਤਾਂ ਮੇਅਰ ਦਾ ਇੱਕ ਇਲੈਕਸ਼ਨ ਹੈ ਜੀ। ਸਾਲ ਦਾ ਕਿਸੇ ਕੋਈ ਵੀ ਜਗ੍ਹਾ ਲੈ ਲਓ ਜੀ, ਸਾਲ ਬਾਅਦ ਨਹੀਂ ਪਤਾ ਲੱਗਦਾ। ਇਹ ਘੱਟ ਤੋਂ ਘੱਟ 5 ਸਾਲ ਮੇਅਰ ਨੂੰ ਚਾਹੀਦੇ ਆ ਜੀ, ਔਰ ਅਗਰ ਉਹ 5 ਸਾਲ ਮਿਲਦੇ ਆ ਤਾਂ ਚੰਡੀਗੜ੍ਹ ਦਾ ਅੱਛਾ ਵਿਕਾਸ ਹੋਏਗਾ, ਅੱਛੀ ਸਮਾਰਟ ਸਿਟੀ ਬਣੇਗੀ, ਲੋਕਾਂ ਨੂੰ ਸਮਝ ਲੱਗੇਗਾ ਤੇ ਕੰਮ ਵੀ ਹੋਣਗੇ ਤੇ ਜਨਤਾ ਵੀ ਖੁਸ਼ ਹੋਏਗੀ ਤੇ ਸਰਕਾਰਾਂ ਵੀ ਖੁਸ਼ ਹੋਣਗੀਆਂ, ਮੇਅਰ ਸਾਹਿਬ ਵੀ ਖੁਸ਼ ਹੋਣਗੇ। ਉਹ ਤਾਂ ਅੱਛਾ ਲੱਗੇਗਾ ਵੀ 5 ਸਾਲ ਬਾਅਦ ਸਾਡਾ ਮੇਅਰ ਚੁਣਿਆ ਗਿਆ ਸੀ, ਇਹ ਕੰਮ ਹੋਇਆ। ਸਾਲ ਸਾਲ ਵਾਲਾ ਕੰਮ ਨਹੀਂ ਹੋਣਾ ਚਾਹੀਦਾ।
ਤਾਂ ਇਹ ਸੀਗੇ ਸਾਡੇ ਨਾਲ ਸੁਰਜੀਤ ਸਿੰਘ ਰਾਜਾ ਜੀ, ਜਿਹਨੇ ਦੱਸਿਆ ਕਿ ਚੰਡੀਗੜ੍ਹ ਦਾ ਮੇਅਰ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਪਰ ਚੰਡੀਗੜ੍ਹ ਦਾ ਵਿਕਾਸ ਜ਼ਰੂਰ ਕਰੇ। ਵਿਕਾਸ ਤਾਂ ਇਹਨਾਂ ਦਾ ਕਹਿਣਾ ਕਿ ਹੋਇਆ ਹੈ, ਪਰ ਉਹਦੀ ਮੇਨਟੇਨੈਂਸ ਬਿਲਕੁਲ ਨਹੀਂ ਹੁੰਦੀ। ਅੰਡਰ ਬ੍ਰਿਜ ਦੀ ਗੱਲ ਕੀਤੀ, ਅੰਡਰ ਬ੍ਰਿਜ ਦੇ ਵਿੱਚ ਵੀ ਜਿਹੜਾ ਹੈਗਾ ਪਾਣੀ ਨੂੰ ਲੈ ਕੇ ਇਹਨਾਂ ਨੇ ਦੱਸਿਆ। ਪਾਰਕਾਂ ਦੀ ਗੱਲ ਕੀਤੀ, ਪਾਰਕਾਂ ਦੇ ਵਿੱਚ ਵੀ ਸਫਾਈ ਬਿਲਕੁਲ ਜਿਹੜੀ ਹੈਗੀ ਹੈ ਨਹੀਂ ਹੁੰਦੀ। ਸਾਫ਼ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਕੋਈ ਵੀ ਜਿਹੜੀ ਕਿਸੇ ਵੀ ਪਾਰਟੀ ਦਾ ਜਿਹੜਾ ਹੈਗਾ ਮੇਅਰ ਬਣੇ, ਪਰ ਵਿਕਾਸ ਜਿਹੜਾ ਹੈਗਾ ਉਹ ਨਹੀਂ ਰੁਕਣਾ ਚਾਹੀਦਾ।